ਬਰਫਰੀ ਨੇ ਬੜਾ ਸੁੰਦਰ ਲਿਖਿਆ ਹੈ 10 ਬੀਬੀਆਂ ਇੱਕ ਦਰਿਆ ਤੋਂ ਪਾਣੀ ਭਰ ਕੇ ਲਿਆ ਰਹੀਆਂ ਇੱਕ ਦੇ ਸਿਰ 'ਤੇ ਚਾਰ ਘੜੇ ਨੇ ਰਾਜਸਥਾਨ ਦੇ ਵਿੱਚ ਇਸ ਤਰ੍ਹਾਂ ਹੁੰਦਾ ਹੈ ਔਰ ਯੂਪੀ ਦੇ ਵਿੱਚ ਵੀ ਦੇਖਣ ਨੂੰ ਚਾਰ-ਚਾਰ ਘੜੇ ਸਿਰ 'ਤੇ ਇੱਕ ਦੇ ਸਿਰ 'ਤੇ ਤਿੰਨ ਘੜੇ ਨੇ ਇੱਕ ਦੇ ਸਿਰ 'ਤੇ ਦੋ ਘੜੇ ਨੇ ਇੱਕ ਦੇ ਸਿਰ 'ਤੇ ਇੱਕ ਘੜਾ ਹੈ ਇਸ ਤਰ੍ਹਾਂ ਤਫਸੀਲ ਉਸਨੇ ਬਿਆਨ ਕੀਤੀ ਹੈ ਇੱਕ ਬੀਬੀ ਗਿਲਾ ਕਰਨ ਲੱਗ ਪਈ ਹੈ ਕਿਉਂ ਉਹਦੇ ਕੋਲ ਛੋਟਾ ਜਿਹਾ ਲੋਟਾ ਸੀ ਛੋਟਾ ਜਿਹਾ ਲੋਟਾ ਸੀ ਤੇ ਗਿਲਾ ਕਰਨ ਲੱਗ ਪਈ ਦਰਿਆ ਤੇ ਐ ਸਿਰ ਤੇ ਤੇ ਚਾਰ ਘੜੇ ਲੈ ਜਾਣੇ ਇਹ ਦਿਨ ਇਹ ਦੋ ਇਹ ਇੱਕ ਕੋਈ ਡੋਲ ਭਰ ਕੇ ਲੈ ਜਾ ਰਿਹਾ ਹੈ ਆਪਣੇ ਕੋਲ ਨਹੀਂ ਜਾ ਐ ਦਰਿਆ ਤੂੰ ਬੇਇਨਸਾਫੀ ਕੀਤੀ ਦਰਿਆ ਤੇ ਗਿਲਾ ਕਰਨ ਲੱਗ ਪਈ لمبے ਚੋੜੇ ਛੰਦਾਂ ਦੇ ਵਿੱਚ ਬਰਤਰੀ ਨੇ ਜ਼ਿਕਰ ਕੀਤਾ ਦਰਿਆ ਵੀ ਬੋਲ ਪਿਆ ਗਿਲਾ ਕਿਉਂ ਕਰਦੀ ਹੈ ਦੇਖ ਜਿਸ ਨੇ ਚਾਰ ਘੜੇ ਚੁੱਕੇ ਉਹਨਾਂ ਦੇ ਸਿਰ ਤੇ ਬੋਝ ਵੀ ਬੜਾ ਹੈ ਤੂੰ ਪੰਜ ਘੜੇ ਲੈ ਕੇ ਆ ਮੈਂ ਪੰਜ ਘੜੇ ਵਰ ਦੇ ਮੇਰੇ ਕੋਲ ਕੋਈ ਪਾਣੀ ਦੀ ਕਮੀ ਹੈ ਤੇਰੇ ਕੋਲ ਬਰਤਨਾਂ ਦੀ ਕਮੀ ਹੈ ਮੇਰੇ ਕੋਲ ਪਾਣੀ ਦੀ ਕਮੀ ਨਹੀਂ ਹੈ ਐ ਬੰਦੇ ਤੇਰੇ ਕੋਲ ਪ੍ਰਾਲਬਧ ਛੋਟੀ ਹੈ ਪਰਮਾਤਮਾ ਦੇ ਦੇਣ ਵਿੱਚ ਕਮੀ ਨਹੀਂ ਹੈ ਕਮੀ ਨਹੀਂ ਤੇਰੀ ਪਾਤਰਤਾ ਛੋਟੀ ਹੈ ਆਪਣੀ ਪਾਤਰਤਾ ਵਧਾ ਆਪਣਾ ਭਾਂਡਾ ਜੋ ਹੈ ਵੱਡਾ ਕਰ ਮੈਨੂੰ ਬਚਪਨ ਦੇ ਸਰਵਾਇਆਂ ਲਿਖਣ ਦਾ ਸ਼ੌਕ ਸੀ 아이 300 ਦੇ ਕਰੀਬ ਨੇ ਸੁਪਾਉਣ ਦੀ ਕੋਸ਼ਿਸ਼ ਕਰ ਰਹੇ ਹੁਰਦੋਦੀਆਂ ਨੇ ਤੇ ਕੁਝ ਪੰਜਾਬੀ ਦੀਆਂ ਨੇ ਇਸ ਸੰਬੰਧ ਵਿੱਚ ਕਿ ਮੈਂ ਪੰਜਾਬੀ ਦੀ ਥਾਣੋਂ ਰਵਾਇਤ ਸਰਵਨ ਕਰਾਵਾਂ ਮੈਂ ਮੰਗਿਆ ਇੱਕ ਫੁੱਲ ਤੂੰ ਗੁਲਿਸਤਾਨ ਸਜਾਏ ਮੈਂ ਮੰਗਿਆ ਇੱਕ ਫੁੱਲ ਤੂੰ ਗੁਲਿਸਤਾਨ ਸਜਾਏ ਮੈਂ ਚਾਹੀ ਇੱਕ ਬੂੰਦ ਤੂੰ ਸਾਗਰ ਉਮੜਾਏ ਮੈਂ ਚਾਹੀ ਇੱਕ ਬੂੰਦ ਤੂੰ ਸਾਗਰ ਅਮੜਾਏ ਮੈਂ ਮੰਗਾ ਹਨੇਰੇ ਚ ਜੀਵਨ ਦੀ ਜੋਤੀ ਲਖਾਂ ਤੇਰੀ ਰਹਿਮਤ ਨੇ ਦੀਵੇ ਜਗਾਏ ਮੈਂ ਤੇ ਇੱਕ ਫੁੱਲ ਹੀ ਮੰਗਿਆ ਸੀ ਤੂੰ ਬਗੀਚਾ ਮੇਰੇ ਹਵਾਲੇ ਕਰ ਦਿੱਤਾ ਮੈਂ ਤੇ ਇੱਕ ਬੂੰਦ ਤੇਰੇ ਕੋਲ ਮੰਗੀ ਸੀ ਤੂੰ ਸਾਗਰ ਮੁੜੇ ਲੇ ਕੇ ਰਖ ਦਿੱਤਾ ਮੈਂ ਤੇ ਕਿਦਰੇ ਇਕ ਜਲਦਾ ਹੋਇਆ ਦੀਵਾ ਮੰਗਿਆ ਸੀ ਮੈਨੂੰ ਰਸਤਾ ਦੱਸ ਭਵੇ ਤੂੰ ਹਜ਼ਾਰਾਂ ਦੀਵੇ ਜਲਾ ਦਿੱਤੇ ਪਰਮਾਤਮਾ ਦਾ ਦੇਣਾ ਸਦਾ ਜ਼ਿਆਦਾ ਹੈ ਸਦਾ ਜ਼ਿਆਦਾ ਹੈ ਸਦਾ ਜ਼ਿਆਦਾ ਹੈ ਮਨੁੱਖ ਦੀ ਪਾਤਰਤਾ ਹਰ ਵਕਤ ਛੋਟੀ ਹੈ ਹਰ ਵਕਤ ਛੋਟੀ ਹੈ ਹਰ ਵਕਤ ਛੋਟੀ ਹੈ ਔਰ ਥੋੜਾ ਮਿਲੇ ਆਂਡਾ ਛੋਟਾ ਸੀ ਦਰਿਆ ਨੇ ਉਸ ਬੀਬੀ ਨੂੰ ਆਖਿਆ ਗਿਲਾ ਨਾ ਕਰ ਪਾਂਡੇ ਵੱਡੇ ਲੈ ਕੇ ਆ ਮੈਂ ਭਰ ਦੇਾਂਗਾ ਆਪਣੀ ਪਾਤਰਤਾ ਵਧਾ ਜੋ ਮੈਨੂੰ ਨਹੀਂ ਮਿਲਿਆ ਉਹ ਮੇਰੀ ਪਾਤਰਤਾ ਹੀ ਨਹੀਂ ਹੈ ਗਿਣਾ ਕਰਨ ਦੀ ਲੋੜ ਹੀ ਨਹੀਂ ਮੈਨੂੰ ਨਾਮ ਰਸ ਦੀ ਪ੍ਰਾਪਤੀ ਨਹੀਂ ਹੋਈ ਮੈਨੂੰ ਗੁਰਬਾਣੀ ਦਾ ਰਸ ਨਹੀਂ ਪ੍ਰਾਪਤ ਹੋਇਆ ਅਜੇ ਆਪਣੇ ਆਪ ਨੂੰ ਯੋਗ ਹੀ ਨਹੀਂ ਬਣਾਇਆ ਪਹਿਲੇ ਜਿਵੇਂ ਗੁਰੂ ਕਹਿੰਦਾ ਉਸ ਤਰ੍ਹਾਂ ਤੇ ਬਣਨ ਦੀ ਕੋਸ਼ਿਸ਼ ਕਰੋ ਤਰ੍ਹਾਂ ਤਰ੍ਹਾਂ ਦੀ ਤਰਕ ਤੇ ਪਹਿਲੇ ਕੀ ਸੀ ਹੋਈ ਹੈ ਬਾਣੇ ਨਾਲ ਕੀ ਹੋਵੇਗਾ ਜੀ ਕੇਸ ਰਖਣ ਨਾਲ ਕੀ ਹੋਵੇਗਾ ਕੌਣ ਕਹਿੰਦਾ ਕੇਸ ਰੱਖੋ ਕੇਸ ਤੇ ਰੱਬ ਨੇ ਰੱਖੇ ਹੋਏ ਨੇ ਉਹ ਨਹੀਂ ਬਣਾਏ ਨੇ ਕੋਈ ਰਖਣੇ ਥੋੜੀ ਨੇ ਬਾਕੀ ਤੇ ਅਸੀਂ ਰੱਖਾਂਗੇ ਜੋ ਕੁਝ ਧਾਰਨ ਕਰਨਾ ਹੈ ਧਾਰਨ ਕਰਾਂਗੇ ਕੇਸ ਧਾਰਨ ਕਰਨੇ ਥੋੜੇ ਨੇ ਤੇ ਰੱਬ ਨੇ ਦਿੱਤੇ ਪ੍ਰਭੂ ਦੇਦੇ ਨੇ ਈਸ਼ਵਰੀ ਦੇਦੇ ਨੇ ਔਰ ਇਹ ਸਾਫ਼ ਕਹਿ ਦਿੱਤਾ ਹੈ ਭਾਈ ਸਾਹਿਬ ਭਾਈ ਨੰਦ ਲਾਲ ਨੇ ਨਿਸ਼ਾਨੇ ਸਕੇ ਪੰਜ ਹਰਫ ਕਾਫ ਕੇ ਹਰਗਿਜ਼ ਨਾ ਬਾਸ਼ਦ ਇ ਪੰਜ ਮਾਫ ਕੜਾਕਾਰ ਦੋ ਕਾਚ ਕੰਗਾ ਬਿਨਾ ਬੜੀ ਕੀਮਤੀ ਪੰਕਤੀ ਬਿਨਾ ਕੇਸ 헤ਚ ਅਸ ਇ ਜੁਮਲਾ ਨਿਸ਼ਾਨ ਕੇਸ ਤੇ ਕੋਈ ਨਹੀਂ ਕੜਾ ਹੈ ਕੇਸ ਤੇ ਕੋਈ ਨਹੀਂ ਕਚਹਿਰਾ ਹੈ ਕੇਸ ਤੇ ਕੋਈ ਨਹੀਂ ਤੇ ਕੰਗਾ ਜੈ ਵਿੱਚ ਹੈਗਾ ਕੇਸ ਤੇ ਕੋਈ ਨਹੀਂ ਕਿਰਪਾ ਨਪਾਈ ਹੈ ਲਾੜੇ ਵੀ ਪਾ ਲੈਣ ਵਿਆਹ ਸ਼ਾਦੀਆਂ ਚ ਮੈਂ ਦੇਖਿਆ ਹਰ ਔਮਦੇ ਲਾੜੇ ਵੀ ਪਾ ਲੈਣ ਨੇ ਭਾਈ ਨੰਦ ਲਾਲ ਕਹਿੰਦੇ ਲੜਾਈ ਕੋਈ ਨਹੀਂ ਤੇ ਨਬਰਾਤੀਆਂ ਨੂੰ ਕੀ ਕਰੀਏ ਕੇਸ ਹੀ ਕੋਈ ਨਹੀਂ ਤੇ ਬਾਕੀ ਚਾਰ ਰਹਿਤਾਂ ਪ੍ਰਮਾਨ ਨਹੀਂ ਨੇ ਭਾਈ ਸਾਹਿਬ ਭਾਈ ਨੰਦ ਲਾਲ ਅਗਰ ਕੇਸ ਨਹੀਂ ਨੇ ਤੇ ਬਾਕੀ ਚਾਰ ਰਹਿਤਾਂ ਧਾਰਨ ਕੀਤੀਆਂ ਗਿਆਨੇ ਪੰਕਤੀ ਧਿਆਨ ਨਾਲ ਸੁਣਨਾ ਬਿਨਾ ਕੇਸ ਹੈਚ ਅਸਤ ਹੀ ਜੁਮਲਾ ਨਿਸ਼ਾਨ ਇਹ ਜਿਹੜੀਆਂ ਬਾਕੀ ਨਿਸ਼ਾਨੀਆਂ ਨੇ ਕੇਸਾਂ ਤੋਂ ਬਿਨਾ ਪ੍ਰਮਾਨ ਨਹੀਂ ਨੇ ਕੈਸਾ ਕਰਕੇ ਇਹਨਾਂ ਦੀ ਸ਼ੋਭਾ ਕੈਸਾ ਕਰਕੇ ਇਹ ਪ੍ਰਵਾਨ ਹੋਣਗੇ ਪੁੰਜ ਨਹੀਂ ਹੋਣਗੇ ਕੜਾ ਤੇ ਚਾਰੀ ਦੁਨੀਆ ਨੇ ਪਾਇਆ ਹੈ ਮੁਸਲਮਾਨਾ ਵੀਰਾਂ ਨੇ ਪਾਇਆ ਹੈ 크ਰਿਸਚਨ ਲੋਗਾ ਨੇ ਪਾਇਆ ਨੇ ਕੜੇ ਬਿਨਾ ਕੇ ਸਹੇਚ ਅਸਤ ਇਹੀ ਜੁਮਲਾ ਨਿਸ਼ਾਨਾ ਬਿਨਾ ਕੈਸਾ ਤੋਂ ਇਹ ਜੁਮਲਾ ਨਿਸ਼ਾਨੀਆਂ ਇਹ ਚਾਰ ਨਿਸ਼ਾਨੀਆਂ ਪ੍ਰਵਾਨ ਨਹੀਂ ਕਬੂਲ ਨਹੀਂ ਤੂੰ ਤੇ ਨਿੱਕੀ ਨਿੱਕੀ ਤਰਕ ਕਰਦਾ ਪਿਆ ਆਪਣੀ ਪਾਤਰਤਾ ਤੇ ਬਣਾ ਪਹਿਲੇ ਕਬੂਲ ਤੇ ਕਲ ਗੁਰੂ ਮੇਰੇ ਨਾਲ ਅੱਗੇ ਹੈ ਔਰ ਗੁਰੂ ਨੇ ਜੋ ਕੁਝ ਮੈਨੂੰ ਦਿੱਤਾ ਹੈ ਮੇਰੀ ਭਲਾਈ ਲਈ ਦਿੱਤਾ ਹੈ ਮੇਰੇ ਅਧਿਆਤਮਿਕ ਵਿਕਾਸ ਲਈ ਦਿੱਤਾ ਹੈ ਪਹਿਲੇ ਇਤਨਾ ਤੇ ਬਰੋਸਾ ਬਣਾ ਪਹਿਲੇ ਇਤਨੀ ਤੇ ਗੁਰੂ ਦੇ ਉੱਤੇ ਜੋ ਹੈ ਸ਼ਰਧਾ ਲਿਆ ਜੋ ਕੁਝ ਮੈਨੂੰ ਨਹੀਂ ਮਿਲਿਆ ਅਜੇ ਮੇਰੇ ਕੋਲ ਭਾਂਡਾ ਨਹੀਂ ਸੀ ਬਸ ਇੰਸਾਨ ਮੇਰੀ ਪਾਤਰਤਾ ਨਹੀਂ ਸੀ ਇਕ ਸ਼ਾਇਰ ਇਸ ਨੂੰ ਆਪਣੇ ਡੰਗ ਲਲ ਬਿਆਨ ਕਰਦਾ ਹੈ ਕੁਦਰਤ ਕੀ ਆ ਹਰ ਇੱਕ ਕੋ ਅਕਸਾਮ ਹੈ ਅਜ਼ਲ ਸੇ ਆਦ ਕਾਲ ਤੋਂ ਕੁਦਰਤ ਨੇ ਹਰ ਇੱਕ ਨੂੰ ਚੀਜ਼ਾਂ ਵੰਡ ਵੰਡ ਕੇ ਦਿੱਤੀਆਂ ਨੇ ਵੰਡ ਵੰਡ ਕੇ ਦਿੱਤੀ ਕੁਦਰਤ ਕੀ ਆ ਹਰ ਇੱਕ ਕੋ ਅਕਸਾਮ ਹੈ ਅਜ਼ਲ ਸੇ ਜੋ ਸ਼ਖਸ ਕੇ ਜਿਸ ਚੀਜ਼ ਕੇ ਕਾਬਿਲ ਨਜ਼ਰ ਆਇਆ ਬੜੀ ਕੀਮਤੀ ਗੱਲ ਕੀਤੀ ਦੇਖੇ ਦੀ ਕਾਬਲੀਅਤ ਕਿਤਨੀ ਹੈ ਕੁਲ ਪਾਤਰਤਾ ਕਿਤਨੀ ਹੈ ਇਹਦੇ ਕੋਲ ਭਾਂਡਾ ਕਿਹੜਾ ਹੈ ਕੁਦਰਤ ਕੀ ਆ ਹਰ ਇੱਕ ਕੋ ਭਾਂਡਾ ਸ਼ਰਦਾ ਦਾ ਹੁੰਦਾ ਹੈ ਇਹ ਸ਼ਰਦਾ ਜਿਤਨੀ ਜ਼ਿਆਦਾ ਹੋਵੇਗੀ ਉਤਨਾ ਹੀ ਉਹ ਭਾਂਡਾ ਭਰ ਜਾਏਗਾ ਸ਼ਰਦਾ ਛੋਟੀ ਜੀ ਹੈ ਮਿਲੇਗਾ ਵੀ ਇੱਕ ਨਦਰ ਕਰ ਵੇਖੇ ਸਭ ਉਪਰ ਜਿਹਾ ਭਾਉ ਤੇ ਹਾ ਫਲ ਪਾਈਏ ਜਿਤਨੀ ਭਾਵਨਾ ਹੈ ਉਤਨਾ ਹੀ ਪ੍ਰਾਪਤ ਹੁੰਦਾ ਹੈ ਮੈਨੂੰ ਥੋੜਾ ਪ੍ਰਾਪਤ ਹੋਇਆ ਮੇਰੀ ਸ਼ਰਧਾ ਹੀ ਛੋਟੀ ਸੀ ਮੇਰੀ ਭਾਵਨਾ ਥੋੜੀ ਸੀ ਮੈਨੂੰ ਇਹ ਨਹੀਂ ਮਿਲਿਆ ਮੈਨੂੰ ਇਹ ਨਹੀਂ ਮਿਲਿਆ ਤੇਰੇ ਕੋਲ ਭਾਵਨਾ ਹੀ ਕੋਈ ਨਹੀਂ ਤੇਰੇ ਕੋਲ ਘੜਾ ਹੀ ਕੋਈ ਨਹੀਂ ਤੇਰੇ ਕੋਲ ਭਾਂਡਾ ਹੀ ਕੋਈ ਨਹੀਂ ਕੁਦਰਤ ਕੀ ਆ ਹਰ ਇੱਕ ਕੋ ਅਕਸਾਮ ਹੈ ਅਜ਼ਲ ਸੇ ਜੋ ਸ਼ਖਸ ਕੇ ਜਿਸ ਚੀਜ਼ ਕੇ ਕਾਬਿਲ ਨਜ਼ਰ ਆਇਆ 불불 ਕੋ ਦਿਆ ਨਾਲਾ ਤੋ ਪਰਵਾਨੇ ਕੋ ਜਲਣਾ ਗਮਮ ਕੋ ਦਿਆ ਸਭ ਸੇ ਜੋ ਮੁਸ਼ਕਿਲ ਨਜ਼ਰ ਆਇਆ ਕਹਿੰਦਾ ਮੇਰੀ ਯੋਗਤਾ ਇਹੀ ਸੀ ਮੈਨੂੰ ਰੱਬ ਨੇ ਦੁੱਖ ਦੇਣਾ ਸੀ ਮੇਰੇ ਕੋਲ ਭਾਂਡਾ ਹੀ ਈ ਸੀ